ਅੰਡੀਗੜ ਰੇਲਵੇ ਸਟੇਸ਼ਨ ਤੇ ਉਸ ਸਮੇਂ ਵੱਡਾ ਹੜਕੰਪ ਮਚ ਗਿਆ ਜਦੋਂ ਸ਼ਤਾਬ ਦੀ ਐਕਸਪ੍ਰੈਸ ਆਪਣੇ ਸਮੇਂ ਤੋਂ 6 ਮਿੰਟ ਪਹਿਲਾਂ ਚੱਲ ਪਈ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਜਿਹੜੀਆਂ ਸਵਾਰੀਆਂ ਨੇ ਉਹ ਡਿੱਗਦੀਆਂ ਹੋਈਆਂ ਵੀ ਨਜ਼ਰ ਆਈਆਂ ਨੇ ਕਿਉਂਕਿ ਜਦੋਂ ਟ੍ਰੇਨ ਚੱਲਣ ਲੱਗੀ ਤਾਂ ਸਵਾਰੀਆਂ ਦੇ ਜਿਹੜੀਆਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਫਟਾਫਟ ਟ੍ਰੇਨ ਦੇ ਉੱਤੇ ਚੜੇ ਆ ਜਾਵੇ ਪਰ ਟ੍ਰੇਨ ਤੇਜ਼ ਹੋ ਗਈ ਜਿਸ ਤੋਂ ਬਾਅਦ ਕੇ 40 ਸਵਾਰੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਕਿ ਇਸ ਮੌਕੇ ਤੇ ਜ਼ਖਮੀ ਹੋ ਗਈਆਂ ਨੇ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਨੇ ਜਿਹੜੇ ਉਹ ਡਿੱਗੇ ਹੋਏ ਵੀ ਦਿਖਾਈ ਦੇ ਰਹੇ ਨੇ ਸਵਾਰੀਆਂ ਨੇ ਇਹ ਜਾਣਕਾਰੀ ਵੀ ਦਿੱਤੀ ਹੈ ਕਿ ਟ੍ਰੇਨ ਪਹਿਲਾਂ ਹੀ ਪਿੱਛੋਂ ਲੇਟ ਆਈ ਸੀ ਜਿਸ ਤੋਂ ਬਾਅਦ ਕਿ ਸ਼ਾਇਦ ਟ੍ਰੇਨ ਨੇ ਛੇਤੀ ਚੱਲਣ ਦੀ ਕੋਸ਼ਿਸ਼ ਕੀਤੀ ਤੇ ਇਹ 6 ਮਿੰਟ ਦੇ ਜਿਹੜੇ 40 ਸਵਾਰੀਆਂ ਦੀ ਜਾਨ ਤੇ ਭਾਰੂ ਪੈ ਚੱਲੇ ਸੀ ਇਹ ਤਾਂ ਇੱਕ ਕਹਿ ਲਈਏ ਕਿ ਚੰਗੀ ਕਿਸਮਤ ਸੀਗੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਟ੍ਰੇਨ ਹੈ ਜੇ ਦੇਖਿਆ ਜਾਵੇ ਤਾਂ ਬਹੁਤ ਤੇਜ਼ੀ ਨਾਲ ਜਦੋਂ ਚੱਲੀ ਤਾਂ 40 ਸਵਾਰੀਆਂ ਨੇ ਜਿਹੜੀਆਂ ਉਹ ਚੜਨ ਦੇ ਚੱਕਰ ਦੇ ਵਿੱਚ ਜ਼ਖਮੀ ਹੋ ਗਈਆਂ ਤੇ ਕਈਆਂ ਦੇ ਕੋਲੇ ਤਾਂ ਛੋਟੇ-ਛੋਟੇ ਬੱਚੇ ਵੀ ਹੈਗੇ ਸੀ ਬਹੁਤ ਜ਼ਿਆਦਾ ਸਮਾਨ ਸੀਗਾ ਟ੍ਰੇਨ ਦੇ ਵਿੱਚ ਜਿਹੜੇ ਹੁਣ ਯਾਤਰੀ ਨੇ ਉਹਨਾਂ ਨੇ ਇੱਕ ਇੱਕ ਕਰਕੇ ਆਪਣੀ ਸਾਰੀ ਜਿਹੜੀ ਤਕਲੀਫ ਆ ਉਹ ਸਾਂਝੀ ਕੀਤੀ ਹੈ ਕੁਝ ਲੋਕਾਂ ਦੇ ਜਿਨ੍ਹਾਂ ਤੇ ਜ਼ਿਆਦਾ ਸੱਟਾਂ ਵੱਜੀਆਂ ਨੇ ਉਹਨਾਂ ਨੇ ਆਪਣੀਆਂ ਸੱਟਾਂ ਵੀ ਦਿਖਾਈਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ ਅਤੇ ਉਹਨਾਂ ਦਾ ਜਿਹੜਾ ਗੁੱਸਾ ਵੀ ਹੈ ਉਹ ਵੀ ਫੁੱਟ ਦਾ ਨਜ਼ਰ ਆਇਆ ਲੋ ਭਈਆ ਆਪਕਾ ਨਾਮ ਕੀ ਹੈ ਅਵੇ ਹਾਂ ਤੋ ਛੇ ਆਪਕਾ ਮੈਂ ਤੁਝਾ ਰਹਾ ਤੋ ਆਪ ਨੇ ਦੇਖਿਆ ਹੈ ਕਿਤਨਾ ਵਾਹਾਂ ਪੇ ਪੈਨਿਕ ਕ੍ਰੀਟ ਹੋਇਆ ਥਾ ਕਿਤਨੇ ਬੰਦੇ ਘਿਰੇ ਥੇ स्टेशन क्योंकि मैं चढ़ भी नहीं पाई थी मेरा पूरा लगेज बाहर था मेरी बेटी बाहर थी हम चढ़ने लगे मेरे हस्बैंड और उसके पहले ही ट्रेन चल दी मेरी बेटी गिरते गिरते बची है और मैंने बहुत लोगों को देखा है कि वो चढ़ भी नहीं पाए थे ये इंसिडेंट था और बहुत ही पैनिक मेरे हस्बैंड अंदर थे और उन्होंने चेन खींची तब जाके ट्रेन रुकी अदरवाइज हम सब यहीं रह जाते और ट्रेन का होल टाइम था पूरा आठ मिनट और ट्रेन पांच मिनट के पहले ही चल दी और ट्रेन वहां से थ्री मिनट लेट थी तो एटलीस्ट ट्रेन को यहाँ पे आठ मिनट रुकना था वो बिल्कुल भी नहीं रुकी बिल्कुल भी नहीं तो कितने बंदे जो है प्लेटफॉर्म पे गिरे हैं कितना हाँ, जो लोगों का सामान रहा है बैग रहा है काफी सारी जो थी हाँ। तो इस तरीके का इंसिडेंट हुआ ये मैं फर्स्ट टाइम मेरा सबसे बेस्ट एक्सपीरियंस रहा इसके अंदर ठीक है तो हम ये चाहते हैं आप क्या चाहते हो नेक्स्ट टाइम से जो भी है यदि ट्रेन डिले होती है तो एटलीस्ट देख के बाहर के बहुत सारे लोग क्योंकि मैक्सिमम जो पर्सन ही यहाँ से चढ़ने थे हाँ और सारे ज्यादातर मैक्सिमम चंडीगढ़ सबसे बड़ा प्लेटफॉर्म है तो कम से कम यहाँ से तो तो लोग चढ़ रहे हैं करो कि भैया सब लोग चढ़े कि नहीं चढ़े उसके पहले आप ट्रेन चले ना आपने हॉर्न दिया एक हॉर्न दिया और सेकंड में देती है ना चलने के पहले और ट्रेन चल रही है तो आपका है सी सिक्स है ये सीट नंबर कौन सी है ठीक है तो नेचुरली वी विल टेक एक्शन